Punjab ਦੇ ਵਿੱਚ ਖੇਤਰੀ ਪਾਰਟੀ ਦੀ ਹੋਂਦ ਜਾਂ ਖੇਤਰੀ ਪਾਰਟੀ ਦੀ ਜ਼ਰੂਰਤ ਤੇ ਇਹਦੇ ਇਰਦ ਗਿਰਦ ਨੈਸ਼ਨਲ ਪਾਰਟੀਆਂ, ਉਹਨਾਂ ਦੀ ਕੀ ਜ਼ਰੂਰਤ ਹੈ ਜਾਂ ਨਹੀਂ, ਅਜਿਹੇ ਅੱਜ ਦੇ ਮਸਲੇ ਦੇ ਇਰਦ ਗਿਰਦ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉੱਘੇ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਸਾਹਿਬ। ਸੋ ਸੰਧੂ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਵੱਲੋਂ ਸਵਾਗਤ ਜੀ ਤੁਹਾਡਾ।
ਹਾਂ, ਧੰਨਵਾਦ ਭਿੰਡਰ ਸਾਹਿਬ।
ਸੰਧੂ ਸਾਹਿਬ, ਆਪਾਂ ਜਿਵੇਂ ਜ਼ਿਕਰ ਕਰ ਰਹੇ ਸੀ ਕਿ Punjab ਦੇ ਵਿੱਚ ਇੰਨੀ ਦਿਨੀ ਬੜੀ ਚਰਚਾ ਹੈ ਵੱਡੇ ਪੱਧਰ ਉੱਤੇ ਕਿ ਖੇਤਰੀ ਪਾਰਟੀ ਦਾ ਰੋਲ ਕੀ ਹੈ, ਕੀ ਜ਼ਰੂਰਤ ਹੈ, ਕਿਉਂਕਿ ਇੰਨੀ ਦਿਨੀ ਇੱਕ ਪ੍ਰਚਾਰ ਹਿੰਦੁਸਤਾਨ ਪੱਧਰ ਉੱਤੇ ਵੱਡੇ ਪੱਧਰ ਉੱਤੇ ਭਖ ਰਿਹਾ ਹੈ, ਮਗ ਰਿਹਾ, ਕਹਿੰਦਾ ਭਾਵ ਕਿ ਦੇਸ਼ ਦੀ ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਰਾਸ਼ਟਰ ਇੱਕ ਚੋਣ। ਜਦੋਂ ਇਹ ਗੱਲ ਤੁਰਦੀ ਹੈ, ਉੱਠਦੀ ਹੈ, ਤਾਂ ਫਿਰ ਉਹਦੇ ਵਿੱਚ ਖੇਤਰੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ, ਕਿੰਨਾ ਕੁ ਉਹਦਾ ਵਜੂਦ ਬਾਕੀ ਬਚਿਆ ਰਹਿੰਦਾ, ਆਪਾਂ ਦੇਖਦੇ ਹਾਂ ਜੇਕਰ ਓਵਰਆਲ।
ਭਿੰਡਰ ਸਾਹਿਬ, ਇਹ ਬਹੁਤ ਅਹਿਮ ਮਸਲਾ ਹੈ ਕਿਉਂਕਿ ਖੇਤਰੀ ਪਾਰਟੀਆਂ, ਕਿਉਂਕਿ Bharat ਸੂਬਾਈ ਦੇਸ਼ ਹੈ, ਇਸ 'ਚ ਵੱਖ-ਵੱਖ ਸੂਬੇ ਹੈ, ਉਹਨਾਂ ਨੂੰ ਜੋੜ ਕੇ ਇੱਕ ਸਾਡਾ ਰਾਸ਼ਟਰ ਬਣਿਆ। ਅਤੇ ਸਾਡੇ ਰਾਸ਼ਟਰ ਦੀ ਖਾਸੀਅਤ ਇਹ ਹੈ ਕਿ ਮੈਨੂੰ ਲੱਗਦਾ ਜਿੰਨੀ ਵਿਭਿੰਨਤਾ Bharat ਦੇ ਵਿੱਚ ਸੂਬਾਈ ਪੱਧਰ 'ਤੇ ਲੋਕਲ ਕਲਚਰਸ ਦੀ ਹੈ ਜਾਂ ਸਥਾਨਕ ਸੱਭਿਆਚਾਰਾਂ ਦੀ ਹੈ, ਉਨੀ ਸ਼ਾਇਦ ਹੋਰ ਕਿਸੇ ਮੁਲਕ ਦੇ ਵਿੱਚ ਨਾ ਹੋਵੇ।
ਹੂੰ ਹੂੰ
ਇੱਥੇ ਬੇਅੰਤ ਕਿਸਮ ਦੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ, ਬੇਅੰਤ ਕਿਸਮ ਦੀਆਂ ਪੂਜਾ ਪੱਧਤੀਆਂ, ਬੇਅੰਤ ਕਿਸਮ ਦੇ ਸੱਭਿਆਚਾਰ, ਇੱਕ ਸੱਭਿਆਚਾਰ ਦੂਜੇ ਸੱਭਿਆਚਾਰ ਨਾਲ ਕਈ ਵਾਰੀ ਬਿਲਕੁਲ ਵੀ ਨਹੀਂ ਰਲਦਾ। ਪਰ ਇਸ ਸਾਰੇ ਦੇ ਬਾਵਜੂਦ Bharat ਹੈ ਜਿਹੜਾ ਉਹ ਇੱਕ ਰਾਸ਼ਟਰ ਦੇ ਤੌਰ 'ਤੇ ਉੱਭਰ ਕੇ ਸਾਹਮਣੇ ਆਇਆ।
ਹੂੰ
ਹੁਣ ਗੱਲ ਆਉਂਦੀ ਹੈ ਖੇਤਰ ਦੀ ਜਾਂ ਖੇਤਰੀ ਪਾਰਟੀਆਂ ਦੀ। ਭਾਵੇਂ ਪਹਿਲਾਂ ਲੰਬਾ ਸਮਾਂ ਕਾਂਗਰਸ ਸਰਕਾਰ ਦਾ ਰਾਜ ਰਿਹਾ, ਕਾਂਗਰਸ ਸਰਕਾਰ ਦੀ ਵੀ ਪ੍ਰਮੁੱਖ ਨੀਤੀ ਇਹੀ ਰਹੀ ਕਿ ਰਾਸ਼ਟਰੀਕਰਨ ਕੀਤਾ ਜਾਵੇ।
ਹੂੰ
ਤੁਹਾਡੇ ਯਾਦ ਹੋਣਾ ਉਹਨਾਂ ਨੇ ਬੈਂਕਾਂ ਦਾ ਰਾਸ਼ਟਰੀਕਰਨ ਕੀਤਾ, ਜਿਹੜੇ ਸਾਡੇ ਖੇਤਰੀ ਬੈਂਕ ਸੀ ਉਹਨਾਂ ਨੂੰ ਨੈਸ਼ਨਲਾਈਜ਼ਡ ਬੈਂਕ ਬਣਾਇਆ ਅਤੇ ਲਗਾਤਾਰ ਖੇਤਰ ਨੂੰ ਕਮਜ਼ੋਰ ਕਰਨ ਦੀ ਸਥਿਤੀ ਦੇ ਵਿੱਚੋਂ ਜੇ ਆਪਾਂ ਵਿਸ਼ੇਸ਼ ਤੌਰ 'ਤੇ Punjab ਦੇ ਖਿੱਤੇ ਨਾਲ ਸੰਬੰਧਿਤ ਗੱਲ ਕਰੀਏ ਤਾਂ ਸਾਡਾ ਜਿਹੜਾ ਪੰਜਾਬੀ ਸੂਬੇ ਦਾ ਮੋਰਚਾ ਭਾਸ਼ਾ ਦੇ ਆਧਾਰ 'ਤੇ ਚੱਲਿਆ।
ਹੂੰ ਹੂੰ
ਉਸ ਤੋਂ ਬਾਅਦ ਜੇ ਆਪਾਂ ਨਵੀਂ ਗੱਲ ਕਰੀਏ, ਜਿਹਦਾ ਅਸੀਂ ਹੁਣ ਤੱਕ ਵੀ ਮਤਲਬ ਉਸ ਨੂੰ ਕਦੇ ਨਾ ਕਦੇ ਯਾਦ ਕਰਦੇ ਹਾਂ, ਜਿਹੜਾ ਕ੍ਰਿਸਪ ਰੂਪ ਦੇ ਵਿੱਚ ਭਾਵੇਂ ਸਾਰੇ Bharat ਦੇ ਸੂਬਿਆਂ ਦੀ ਗੱਲ ਕਰਦਾ ਸੀ ਪਰ ਵਿਸ਼ੇਸ਼ ਤੌਰ 'ਤੇ Punjab 'ਤੇ ਕੇਂਦਰਿਤ ਸੀ, ਉਹਨੂੰ ਅਸੀਂ ਕਹਿ ਸਕਦੇ ਹਾਂ ਮਤਾ ਅਨੰਦਪੁਰ ਸਾਹਿਬ।
ਹੂੰ ਜੀ
ਮਤਾ ਅਨੰਦਪੁਰ ਸਾਹਿਬ ਦੀ ਅੱਜ ਤੱਕ Punjab ਦੀ ਜਵਾਨੀ ਦੇ ਉੱਪਰ, ਕਿਸਾਨੀ ਦੇ ਉੱਪਰ, Punjab ਦੇ ਧਰਮ ਦੇ ਉੱਪਰ, Punjab ਦੀਆਂ ਖੇਤਰੀ ਪਾਰਟੀਆਂ ਦੇ ਉੱਪਰ ਕਿਸੇ ਨਾ ਕਿਸੇ ਤਰੀਕੇ ਦੀ ਛਾਪ ਹੈ ਜਿਹੜੀ ਉਹ ਪਈ ਹੋਈ ਹੈ। ਇਸ ਕਰਕੇ ਖੇਤਰੀ ਪਾਰਟੀਆਂ ਦੀ ਭੂਮਿਕਾ ਅਹਿਮ ਹੈ। ਅੱਜ ਉਹ ਭੂਮਿਕਾ ਦੀ ਅਹਿਮੀਅਤ ਹੋਰ ਵੱਧ ਗਈ ਕਿਉਂਕਿ ਅੱਗੇ ਸਿਰਫ ਕੁਝ ਚੀਜ਼ਾਂ ਦਾ ਰਾਸ਼ਟਰੀਕਰਨ ਕੀਤਾ ਸੀ, ਹੁਣ ਸਿੱਖਿਆ ਦਾ ਰਾਸ਼ਟਰੀਕਰਨ ਹੋ ਰਿਹਾ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਇਹ ਹੋ ਰਹੀ ਹੈ ਕਿ ਇੱਕ ਰਾਸ਼ਟਰ ਇੱਕ ਹੀ ਵੋਟ ਪ੍ਰਣਾਲੀ, ਉਹਦੇ ਨਾਲ ਕੀ ਹੋਊਗਾ ਕਿ ਖੇਤਰੀ ਪੱਧਰ ਦੀਆਂ ਛੋਟੀਆਂ ਪਾਰਟੀਆਂ ਜਿਹੜੀਆਂ ਉਹ ਰਾਸ਼ਟਰੀ ਪੱਧਰ ਦੀ ਵੱਡੀ ਪਾਰਟੀ ਦੇ ਨਾਲ ਕੰਪੀਟ ਨਹੀਂ ਕਰ ਸਕਣਗੀਆਂ।
ਹੂੰ ਹੂੰ
ਵੈਸੇ ਵੀ ਜਿਹੜਾ ਪਿਛਲੇ ਦਿਨਾਂ ਤੋਂ ਅਸੀਂ ਰੁਝਾਨ ਦੇਖੀਏ, ਭਾਵੇਂ ਉਹ ਐਨ ਡੀ ਏ ਦਾ ਜਾਂ ਭਾਰਤੀ ਜਨਤਾ ਪਾਰਟੀ ਦਾ ਰੁਝਾਨ ਕਹੀਏ, ਇਹਨਾਂ ਨੇ ਖੇਤਰੀ ਪਾਰਟੀਆਂ ਨੂੰ ਹੌਲੀ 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 ਸਾਈਡਲਾਈਨ ਕੀਤਾ।
ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਇਹਨਾਂ ਦੇ ਨੇੜੇ ਵਾਲੀ ਪਾਰਟੀ ਸੀ ਸ਼ਿਵ ਸੈਨਾ ਮਹਾਰਾਸ਼ਟਰ ਦੇ ਵਿੱਚ, ਉਹਨਾਂ ਨੂੰ ਕਿਨਾਰਾ ਕੀਤਾ। ਦੂਜੇ ਨੰਬਰ ਤੇ ਇਹਨਾਂ ਨੇ Punjab ਦੇ ਵਿੱਚ ਅਕਾਲੀ ਦਲ ਸੀ, ਤੇ ਹੁਣ ਰੀਸੈਂਟ ਜਿਹੜੀ ਚੋਣ ਹੋ ਜਾ ਹੋਣ ਜਾ ਰਹੀ ਹੈ ਬਿਹਾਰ ਦੇ ਵਿੱਚ, ਉੱਥੇ ਨਤੀਸ਼ ਕੁਮਾਰ ਬਾਰੇ ਵੀ ਕਈ ਇੱਧਰ ਉੱਧਰ ਦੀਆਂ ਗੱਲਾਂ ਜਿਹੜੀਆਂ ਹੋਣ ਲੱਗ ਪਈਆਂ। ਮੈਨੂੰ ਇਹ ਲੱਗਦਾ ਹੈ ਕਿ ਕਿਸੇ ਵੀ ਖੇਤਰ ਦੀ ਵਿਸ਼ੇਸ਼ ਕਿਸਮ ਦੀ ਭੂਗੋਲਿਕ ਤਰੱਕੀ ਵਾਸਤੇ, ਆਰਥਿਕ ਤਰੱਕੀ ਵਾਸਤੇ ਖੇਤਰੀ ਰਾਜਨੀਤੀ ਜ਼ਰੂਰੀ ਹੈ, ਉਹ ਪ੍ਰੈਸ਼ਰ ਗਰੁੱਪ ਦਾ ਕੰਮ ਕਰਦੀ ਹੈ। ਪਰ ਲਗਾਤਾਰ ਰਾਸ਼ਟਰੀ ਪਾਰਟੀਆਂ ਦੀ ਕੋਸ਼ਿਸ਼ ਇਹ ਹੈ ਕਿ ਉਹ ਖੇਤਰੀ ਪਾਰਟੀਆਂ ਨੂੰ ਗੁੱਠੇ ਲਾਉਣ, ਸਾਈਡ ਤੇ ਕਰਨ, ਤੇ Punjab ਦੇ ਵਿੱਚ ਵੀ ਅੱਜ ਇਹੀ ਹੋ ਰਿਹਾ ਹੈ। Punjab ਦੇ ਵਿੱਚ ਜਿਹੜੀਆਂ ਤਿੰਨ ਧਿਰਾਂ, ਉਹ ਤਿੰਨੇ ਆਪਣੇ ਆਪ ਨੂੰ ਰਾਸ਼ਟਰੀ ਪਾਰਟੀ ਕਹਿੰਦੀਆਂ। ਕੋਈ ਸ਼ੱਕ ਨਹੀਂ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਤਾਂ ਹੈ ਹੀ, ਤੇ ਆਮ ਆਦਮੀ ਪਾਰਟੀ ਵੀ ਰਾਸ਼ਟਰੀ ਪਾਰਟੀ ਦੇ ਤੌਰ ਤੇ ਆਪਣੇ ਆਪ ਨੂੰ ਸੋਚਦੀ ਹੈ। ਤੇ ਇਸ ਸਾਰੇ ਘੋਲ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਸਫਲਤਾ ਵੀ ਮਿਲੀ, ਕਿਉਂਕਿ ਉਹ ਅਕਾਲੀ ਦਲ ਨੂੰ ਪਿਛਲੇ ਦਿਨਾਂ ਦੇ ਵਿੱਚ, ਭਾਵੇਂ ਅਕਾਲੀ ਦਲ ਦੀ ਘਰੇਲੂ ਖਾਨਾ ਜੰਗੀ ਵੀ ਇੱਕ ਕਾਰਨ ਰਹੀ, ਪਰ ਉਹ ਹਾਸ਼ੀਏ ਤੇ ਧੱਕਣ 'ਚ ਕਾਮਯਾਬ ਰਹੀਆਂ।
ਹੂੰ ਹੂੰ ਖੈਰ, ਜੇਕਰ ਆਪਾਂ ਦੇਖੀਏ ਕਿ ਅਜਿਹਾ ਇੱਕ ਕੁਹਾੜਾ ਹੈ ਖੇਤਰੀਆਂ ਪਾਰਟੀ ਉੱਤੇ, ਤੇ ਜੇਕਰ Punjab ਦੀ ਗੱਲ ਕਰ ਲਈਏ, ਪਰ ਅਜਿਹੇ ਮਾਹੌਲ ਦੇ ਵਿੱਚ ਫਿਰ ਕਿਵੇਂ ਇਹ ਅੱਗੇ ਵਧ ਸਕਣਗੀਆਂ? ਵੀਹ ਸੌ ਸਤਾਈ ਦੀ ਜੇਕਰ ਆਪਾਂ ਗੱਲ ਕਰ ਲਈਏ, ਅਕਾਲੀ ਦਲ ਤਿੰਨ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਜਦੋਂ ਇਹ ਖੇਤਰੀ ਪਾਰਟੀਆਂ ਦੇ ਵਿੱਚ ਵੰਡ ਪੈਂਦੀ ਹੈ ਤਾਂ ਨੈਚੁਰਲੀ ਹੈ ਕਿ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਪਾਰਟੀਆਂ, ਜਿੱਦਾਂ ਤੁਸੀਂ ਡਾਕਟਰ ਸਾਹਿਬ ਦੱਸ ਰਹੇ ਹੋ ਕਿ ਹੜੱਪ ਲਈਆਂ ਨੇ, ਤਾਂ ਹੁਣ ਵੱਡਾ ਨਿਸ਼ਾਨਾ ਓਵਰਆਲ ਨੈਸ਼ਨਲ ਮੀਡੀਆ ਵੀ ਵੱਡੇ ਪੱਧਰ 'ਤੇ ਇਸ ਗੱਲ ਨੂੰ ਪ੍ਰਚਾਰ ਰਿਹਾ ਕਿ ਅਗਲਾ ਨਿਸ਼ਾਨਾ ਭਾਰਤੀ ਜਨਤਾ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਹੈ। ਫਿਰ ਅਕਾਲੀ ਦਲ ਕਿਵੇਂ ਆਪਣਾ ਬਚਾਅ ਰੱਖ ਸਕਦਾ ਹੈ ਜਾਂ ਕੀ ਇਹ ਉਹ ਵੀ ਹੜੱਪਿਆ ਜਾਊਗਾ?
ਦੇਖੋ, ਅਕਾਲੀ ਦਲ ਖੁਦ ਇੱਕ ਵਾਰ ਜਦੋਂ ਉਹਨਾਂ ਨੇ ਦਸ ਸਾਲ ਲਈ ਸਰਕਾਰ ਬਣਾਈ ਭਾਈਵਾਲੀ ਕਰਕੇ, ਉਦੋਂ ਇੱਕ ਵਾਰੀ ਇਹ ਲੱਗ ਰਿਹਾ ਸੀ ਕਿ ਅਕਾਲੀ ਦਲ ਨੂੰ ਸ਼ਾਇਦ ਇਹਦਾ ਫਾਇਦਾ ਹੋਊਗਾ, ਅਕਾਲੀ ਦਲ ਨੂੰ ਵਿਸਤਾਰ ਮਿਲੂਗਾ। ਸ਼ਾਇਦ ਉਸ ਸਮੇਂ ਅਕਾਲੀ ਦਲ ਨੇ ਵੀ ਆਪ ਇਹ ਸੋਚਿਆ ਹੋਵੇ। ਅਕਾਲੀ ਦਲ ਦਾ ਉਸ ਸਮੇਂ ਕੇਂਦਰ ਦੇ ਵਿੱਚ ਵਜ਼ਾਰਤ ਦੇ ਵਿੱਚ ਹਿੱਸਾ ਵੀ ਰਿਹਾ। ਅਕਾਲੀ ਦਲ ਦੇ ਕੁਝ ਵਿਅਕਤੀ ਹੈ ਜਿਹੜੇ ਉਹਨਾਂ ਦਿਨਾਂ 'ਚ ਇੰਨੀ ਸਾਂਝ ਸੀ ਕਿ ਇਹਨਾਂ ਦੇ ਸਰਦਾਰ ਮਨਜਿੰਦਰ ਸਿੰਘ ਸਰਸਾ ਭਾਰਤੀ ਜਨਤਾ ਪਾਰਟੀ ਦੇ ਸਿੰਬਲ ਦੇ ਉੱਪਰ ਚੋਣ ਲੜੇ, ਪਰ ਉਸ ਸਮੇਂ ਸ਼ਾਇਦ ਇਹਨਾਂ ਦੇ ਮਨ ਦੇ ਵਿੱਚ ਇਹ ਗੱਲ ਨਹੀਂ ਹੋ ਸੀਗੀ, ਜਾਂ ਇਹਨਾਂ ਨੇ ਐਵੇਂ ਨਾ ਸੋਚਿਆ ਹੋਵੇ ਕਿ ਹੌਲੀ ਹੌਲੀ ਜਿਹੜੀ ਵੱਡੀ ਧਿਰ ਹੈ, ਵੱਡੀ ਮੱਛੀ ਹੈ, ਛੋਟੀ ਮੱਛੀ ਨੂੰ ਨਿਗਲ ਜਾਂਦੀ ਹੈ। ਉਸੇ ਤਰੀਕੇ ਦਾ ਜਦੋਂ ਇੱਕ ਸਟੇਜ ਇਹ ਆਈ ਕਿ ਇਹਨਾਂ ਦੇ ਪੈਰਾਂ ਹੇਠੋਂ Punjab ਦੇ ਵਿੱਚੋਂ ਵੀ ਤੇ ਕੇਂਦਰੀ ਵਜ਼ਾਰਤ ਦੇ ਵਿੱਚੋਂ ਵੀ ਜ਼ਮੀਨ ਖਿਸਕਣ ਲੱਗੀ, ਤਾਂ ਉਸ ਸਮੇਂ ਅਕਾਲੀ ਦਲ ਨੂੰ ਲੱਗਿਆ ਕਿ ਹੁਣ ਸਾਨੂੰ ਖੜਾ ਹੋਣਾ ਪੈਣਾ। ਤਾਂ ਉਸ ਸਮੇਂ ਤੱਕ ਬਹੁਤ ਸਾਰਾ ਪਾਣੀ ਵਹਿ ਚੁੱਕਿਆ ਸੀ। ਤਾਂ ਕੇਂਦਰ ਦੀ ਰਾਜਨੀਤੀ ਨੇ ਜਾਂ ਭਾਰਤੀ ਜਨਤਾ ਪਾਰਟੀ ਦੀ ਰਾਜਨੀਤੀ ਨੇ Punjab ਦੇ ਵੱਡੇ ਵੱਡੇ ਨੇਤਾ, ਨਾ ਸਿਰਫ ਅਕਾਲੀ ਦਲ ਦੇ ਬਲਕਿ ਕਾਂਗਰਸ ਦੇ, ਉਹਨਾਂ ਨੂੰ ਵੀ ਆਪਣੇ ਆਪ ਦੇ ਅੰਦਰ ਕਲੇਵਰ 'ਚ ਲੈ ਲਿਆ। ਤੁਸੀਂ ਦੇਖੋ, ਇਸ ਤੋਂ ਵੱਡੀ ਹੋਰ ਗੱਲ ਕੀ ਹੋਊਗੀ ਕਿ ਕਾਂਗਰਸ ਦਾ ਮੁੱਖ ਮੰਤਰੀ ਤੇ ਕਾਂਗਰਸ ਦਾ ਸਟੇਟ ਪ੍ਰੈਜ਼ੀਡੈਂਟ ਦੋਨੇ ਭਾਰਤੀ ਜਨਤਾ ਪਾਰਟੀ ਕੋਲ ਚਲੇ ਗਏ।
ਇਸੇ ਤਰੀਕੇ ਨਾਲ ਜੇ ਅਸੀਂ ਹੁਣ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਦਾ ਕੀ ਭਵਿੱਖ ਰਹੂਗਾ, ਤਾਂ ਸਾਡੇ ਸਾਹਮਣੇ ਦੋ ਵੱਡੀਆਂ ਧਿਰਾਂ, ਜਿਹੜੇ ਦੋ ਨਵੇਂ ਅਕਾਲੀ ਦਲ ਹੈ ਜਾਂ ਆਪਾਂ ਕਹਿ ਦਈਏ ਥੋੜੇ ਗਰਮ ਖਿਆਲੀ ਅਕਾਲੀ ਦਲ ਹੈ, ਉਹਨਾਂ ਵਿੱਚੋਂ ਅਕਾਲੀ ਦਲ ਅੰਮ੍ਰਿਤਸਰ ਤੇ ਅਕਾਲੀ ਦਲ ਵਾਰਸ Punjab ਦੇ। ਵਾਰਸ Punjab ਦੇ ਹਲੇ ਆਪਣੀ ਹੋਣੀ ਨੂੰ ਤਲਾਸ਼ ਰਹੇ ਹੈ। ਜਿਹੜਾ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਦਾ ਅਜੇ ਤੱਕ ਕੋਈ ਬਹੁਤਾ ਵੋਟ ਪੋਲਿਟਿਕਸ ਦੇ ਵਿੱਚ ਵੱਡਾ ਰੋਲ ਨਹੀਂ ਹੈ, ਭਾਵੇਂ ਉਹਨਾਂ ਦੀ ਸਿੱਖ ਜਿਹੜੀ ਪਰੰਪਰਾਵਾਂ ਨਾਲ ਚੱਲਣ ਵਾਲੇ ਲੋਕਾਂ ਦੇ ਵਿੱਚ ਉਹਨਾਂ ਦਾ ਨਾਂ ਥਾਂ ਬਣਿਆ ਹੋਇਆ ਹੈ। ਪਰ ਜਿੱਥੋਂ ਤੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਜਾਂ ਅਕਾਲੀ ਦਲ ਦੀ ਸਿੱਧੇ ਤੌਰ ਤੇ ਰਾਜਨੀਤੀ ਕਰਨ ਵਾਲੇ ਕਿਸੇ ਧਿਰ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਪ੍ਰਕਾਸ਼ ਸਿੰਘ ਬਾਦਲ ਜਾਂ ਅੱਜ ਕਹੀਏ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਧੜਾ ਹੈ ਜਿਹੜਾ ਉਹ ਹਾਵੀ ਰਿਹਾ। ਹੁਣ ਲੋਕਾਂ ਦੇ ਵਿੱਚ ਜਿਹੜਾ ਸਿਗਨਲ ਜਾ ਰਿਹਾ ਹੈ, ਭਾਵੇਂ ਇੱਕ ਵੱਡੀ ਧਿਰ ਜਾਂ ਜਿਹੜੀ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੀ, ਉਹ ਕਿਧਰੇ ਨਾ ਕਿਧਰੇ ਇਹ ਕਹਿ ਰਹੀ ਹੈ ਕਿ ਨਹੀਂ, ਅਸੀਂ ਇੱਕ ਅਲੱਗ ਧਿਰ ਹੈ, ਅਸੀਂ ਇੱਕ ਨਵਾਂ ਪ੍ਰਧਾਨ ਬਣਾਉਣਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਅਸੀਂ ਅਕਾਲੀ ਦਲ ਬਾਦਲ ਦੀ ਗੱਲ ਕਰੀਏ ਤਾਂ ਉਹਨਾਂ 'ਚ ਅੱਜ ਅਕਾਲੀ ਦਲ ਬਾਦਲ ਹੈ ਜਿਹੜਾ ਉਹਦਾ ਅਪਰ ਹੈਂਡ ਹੈ। ਅਪਰ ਹੈਂਡ ਕਿਉਂ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਕੋਲ ਹੈ। ਬਾਵਜੂਦ ਕੋਸ਼ਿਸ਼ਾਂ ਦੇ ਉਹ ਆਪਣੇ ਆਪ ਨੂੰ ਜਿਹੜਾ ਚਾਹੁੰਦੇ ਸੀ ਉਹ ਕਰਨ ਦੇ ਵਿੱਚ ਕਾਮਯਾਬ ਰਹੇ, ਆਪਣਾ ਪ੍ਰਧਾਨ ਵੀ ਬਣਾ ਗਏ। ਦੂਸਰੀ ਗੱਲ, ਉਹ ਜ਼ਾਹਰਾ ਤੌਰ ਤੇ ਇਹ ਵੀ ਅਨਾਉਂਸ ਕਰਦੇ ਆ ਕਿ ਕਿਸੇ ਸਮੇਂ ਅਸੀਂ ਬੀਜੇਪੀ ਦੇ ਨਾਲ ਸੀ, ਪਰ ਹੁਣ ਅਸੀਂ ਨਹੀਂ ਹੈ, ਅਸੀਂ Punjab ਦੇ ਮੁੱਦੇ ਚੁੱਕਾਂਗੇ। ਦੂਸਰੇ ਪਾਸੇ ਜਿਹੜੀ ਇਹਨਾਂ ਦੀ ਬਾਗੀ ਧੜਾ ਕਹੋ ਜਾਂ ਵਿਰੋਧੀ ਧਿਰ ਕਹੋ, ਉਹਨਾਂ ਦੀ ਮਜਬੂਰੀ ਇਹ ਬਣ ਜਾਂਦੀ ਹੈ ਕਿ ਉਹਨਾਂ ਸਾਰਿਆਂ ਦੀ ਕੰਡ ਤੇ ਪਿੱਠ ਤੇ ਇਹ ਗੱਲ ਜ਼ਾਹਰਾ ਤੌਰ ਤੇ ਸਾਰੇ ਲੋਕ ਜਾਣਦੇ ਵੀ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਜਿਸ ਅਕਾਲੀ ਦਲ ਦੀ ਪਿੱਠ ਤੇ ਖੜੂਗੀ, ਉਸ ਦਾ ਖਮਿਆਜਾ Punjab ਦੇ ਵਿੱਚ ਉਸ ਅਕਾਲੀ ਦਲ ਨੂੰ ਭੁਗਤਣਾ ਪਊਗਾ, ਉਹ ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ ਭਾਵੇਂ ਕਾਂਗਰਸ ਹੋਵੇ। Punjab ਦੀ ਸਿਆਸਤ ਹਮੇਸ਼ਾ ਤੋਂ ਦਿੱਲੀ ਦੇ ਵਿਰੋਧ 'ਚ ਖੜਦੀ ਰਹੀ ਹੈ। ਤੁਸੀਂ ਇਸੇ ਕਰਕੇ ਦੇਖਦੇ ਹੋ ਸ਼ਾਇਦ Punjab ਦਾ ਨੁਕਸਾਨ ਵੀ ਹੋਇਆ ਹੈ। ਜਦੋਂ Punjab ਦੇ ਵਿੱਚ ਕਿਸੇ ਇੱਕ ਖੇਤਰੀ ਪਾਰਟੀ ਦਾ ਰਾਜ ਹੁੰਦਾ ਹੈ, ਅਮੂਮਨ ਉਦੋਂ ਕੇਂਦਰ ਦੇ ਵਿੱਚ ਦੂਸਰੀ ਸਰਕਾਰ ਦਾ ਰਾਜ ਹੁੰਦਾ ਹੈ। ਬਹੁਤ ਘੱਟ ਸਮਾਂ ਰਿਹਾ ਗਵਰਨਰੀ ਰਾਜ ਕਿਵੇਂ ਲਾਗੂ ਹੁੰਦੇ ਰਹੇ, ਕਿਵੇਂ ਪ੍ਰੈਸ਼ਰ ਹੁੰਦੇ ਪੈਂਦੇ ਰਹੇ, ਅਸੀਂ ਸਾਰੇ ਜਾਣਦੇ ਹਾਂ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਅੱਜ ਦੇ ਸਾਨੂੰ ਖੇਤਰੀ ਪਾਰਟੀ ਦੇ ਤੌਰ ਤੇ ਦਿਖਣ ਵਾਲੇ ਚਾਰ ਸਿੰਬਲ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਅਸੀਂ ਸੁਖਬੀਰ ਸਿੰਘ ਬਾਦਲ ਦਾ ਦਲ ਕਹੀਏ, ਦੂਸਰਾ ਅਸੀਂ ਬਾਗੀ ਧੜਾ ਜਿਹਦੇ 'ਚ ਢੀਂਡਸਾ ਸਾਹਿਬ ਜਾਂ ਹੋਰ ਬਾਕੀ ਨੇਤਾ ਹੈਗੇ ਹੈ, ਤੀਸਰਾ ਵਾਰਸ Punjab ਦੇ ਧੜਾ ਹੈ, ਚੌਥਾ ਧੜਾ ਅਕਾਲੀ ਦਲ ਅੰਮ੍ਰਿਤਸਰ ਹੈ, ਜਾਂ ਕੁਝ ਹੋਰ ਵੀ ਛੋਟੇ-ਮੋਟੇ ਅਕਾਲੀ ਦਲਾਂ ਦੇ ਗਰੁੱਪ ਹੈਗੇ ਆ। ਪਰ ਇਹਨਾਂ ਸਾਰਿਆਂ ਨੇ ਜਦੋਂ ਨਿੱਤਰ ਕੇ ਸਤਾਈ ਦੀਆਂ ਚੋਣਾਂ 'ਚ ਜਿਵੇਂ ਤੁਸੀਂ ਗੱਲ ਕਰੀਏ ਸਾਹਮਣੇ ਆਉਣਾ, ਤਾਂ ਉਹ ਕੋਈ ਇੱਕ ਧੜਾ ਹੀ ਡੋਮੀਨੇਟ ਕਰੂਗਾ। ਜਿਵੇਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਡੋਮੀਨੇਟ ਕਰਦੀ ਹੈ, ਇਸੇ ਪ੍ਰਕਾਰ ਅਕਾਲੀ ਰਾਜਨੀਤੀ ਦੇ ਵਿੱਚ ਕੇਵਲ ਇੱਕ ਧੜਾ ਹੀ ਡੋਮੀਨੇਟ ਕਰੂਗਾ। ਹਾਲ ਦੀ ਘੜੀ ਹਾਲਾਤ ਇਹ ਦੱਸ ਰਹੇ ਹੈ ਕਿ ਸੁਖਬੀਰ ਬਾਦਲ ਦਾ ਅਪਰ ਹੈਂਡ ਹੈ। ਕੱਲ੍ਹ ਨੂੰ ਦੂਸਰੀ ਧਿਰ ਵੀ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ, ਉਹ ਕੀ ਕਰਦੀ ਹੈ, ਨਹੀਂ ਕਰਦੀ, ਉਹ ਦੂਜੀ ਗੱਲ ਹੈ। ਪਰ ਫਿਲਹਾਲ ਮਸਲਾ ਇਹ ਬਣ ਰਿਹਾ ਹੈ ਕਿ ਅਕਾਲੀ ਦਲ ਨੇ ਪਿਛਲੇ ਦਿਨਾਂ ਦੇ ਵਿੱਚ ਆਪਸੀ, ਉਹਨੂੰ ਚਾਹੇ ਤੁਸੀਂ ਘਰੇਲੂ ਖਾਨਾ ਜੰਗੀ ਕਹੋ, ਚਾਹੇ ਆਪਣੇ ਆਪ ਨੂੰ ਸੁਧਾਰਨ ਦਾ ਤਰੀਕਾ ਕਹੋ, ਉਹਨਾਂ ਨੇ ਇੱਕ ਵਾਰੀ ਫਿਰ ਜਿਹੜੀ ਪੁਰਾਣੀ ਪਰੰਪਰਾ ਸੀ ਜਾਂ ਉਹਨਾਂ ਦਾ ਪੁਰਾਣਾ ਫਾਰਮੂਲਾ ਸੀ, ਜਾਂ ਇਹ ਕਹੀਏ ਕਿ ਸੂਬੇ ਦੀਆਂ ਗੱਲਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਇਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਹੈ ਕਿ ਜਿਹੜਾ ਅਸੀਂ ਅਕਾਲੀ ਦਲ ਨੂੰ Punjab ਪਾਰਟੀ ਬਣਾ ਕੇ ਰਾਸ਼ਟਰੀ ਪਾਰਟੀ ਬਣਾਉਣ ਦੀ ਆਸ ਰੱਖਦੇ ਸੀ, ਉਹਦੇ 'ਚ ਬਹੁਤ ਸਾਰੀਆਂ ਪਾਰਟੀਆਂ ਚੌਟਾਲੇ ਹੋਣੀਂ ਵੀ ਰੁਲ ਗਏ। ਉਹਦੇ ਵਿੱਚ ਸਾਨੂੰ ਪਤਾ ਹੈ ਕਿ ਯੂਪੀ ਦੇ ਵਿੱਚ ਮੁਲਾਇਮ ਸਿੰਘ ਯਾਦਵ ਤੇ ਲਾਲੂ ਪ੍ਰਸਾਦ ਯਾਦਵ, ਇਹ ਵੀ ਸਾਰੇ ਕਿਤੇ ਨਾ ਕਿਤੇ ਹਾਸ਼ੀਏ ਤੇ ਚਲੇ ਗਏ। ਹੁਣ ਬਹੁਤ ਥੋੜੀਆਂ ਖੇਤਰੀ ਪਾਰਟੀਆਂ, ਇਹਨਾਂ ਸਾਰਿਆਂ ਦੇ ਵਿੱਚੋਂ ਮੋਹਰੀ ਦੇ ਤੌਰ ਤੇ ਜੇ ਅੱਜ ਵੀ ਕੋਈ ਲੜ ਰਿਹਾ, ਉਹ ਮਮਤਾ ਬੈਨਰਜੀ ਬੰਗਾਲ ਦੇ ਵਿੱਚ ਹੈ। ਜੇ ਅਕਾਲੀ ਦਲ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਇੰਨੀ ਹਿੰਮਤ ਕਰੂਗਾ ਕਿ ਮੈਂ ਮਮਤਾ ਬੈਨਰਜੀ ਵਾਂਗੂ ਫੋਰ ਫਰੰਟ ਤੇ ਆ ਕੇ ਲੜ ਸਕਦਾ, ਮੈਂ ਉਹਨਾਂ ਮੁੱਦਿਆਂ ਨੂੰ ਚੱਕ ਸਕਦਾ, ਮੈਂ ਲੋਕਾਂ ਦਾ, Punjab ਦਿਆਂ ਦਾ ਵਿਸ਼ਵਾਸ ਜਿੱਤ ਸਕਦਾ, ਤਾਂ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਵੀ ਇਹਨਾਂ ਦੀ ਬਣਦੀ ਜਗ੍ਹਾ ਖੇਤਰੀ ਪਾਰਟੀ ਦੇ ਤੌਰ ਤੇ ਮਿਲ ਸਕਦੀ ਹੈ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਹੋਰ ਪੈਦਾ ਹੁੰਦਾ ਕਿ ਜੇਕਰ ਵੱਡੇ ਪੱਧਰ ਉੱਤੇ ਇਹ ਚਰਚਾ ਹੈ ਕਿ ਅਕਾਲੀ ਦਲ ਨੇ ਬੀਜੇਪੀ ਨਾਲ ਸਮਝੌਤਾ ਕਰਕੇ ਉਹਦੇ ਨਾਲ Punjab ਦਾ ਨੁਕਸਾਨ ਹੋਇਆ, ਹੁਣ ਵੀ ਇਹ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਕੋਈ ਇੱਕ ਧਿਰ ਅਕਾਲੀ ਦਲ ਦੀ ਬੀਜੇਪੀ ਨਾਲ ਰਲੂਗੀ, ਪਰ ਅਜਿਹਾ ਸਾਰਾ ਕੁਝ ਵੇਖਣ ਦੇ ਬਾਵਜੂਦ, ਪਿਛਲੇ ਸਮੇਂ ਬੀਤਣ ਦੇ ਬਾਵਜੂਦ ਅਕਾਲੀ ਕਾਰਕੁਨ, ਅਕਾਲੀ ਲੀਡਰ ਇਹ ਕਿਉਂ ਚਾਹ ਰਹੇ ਨੇ ਕਿ ਬੀਜੇਪੀ ਨਾਲ ਕਿਤੇ ਨਾ ਕਿਤੇ ਕੋਈ ਸਮਝੌਤਾ ਹੋਏ? ਕੋਈ ਇਸ ਤਰ੍ਹਾਂ ਦੀ ਇੱਛਾ ਕਿਉਂ ਪ੍ਰਗਟ ਹੋ ਰਹੀ ਹੈ ਕਿ Punjab ਪ੍ਰਤੀ ਜਿਹੜਾ ਪੂਰੀ ਦੇਸ਼ ਭਗਤੀ ਫਿਰ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਹੈ?
ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਆਪਣਾ Punjab ਬਾਰੇ ਜਿਹੜਾ ਨਜ਼ਰੀਆ ਉਹ ਪਿਛਲੇ ਦਿਨਾਂ 'ਚ ਬਦਲਿਆ।
ਹੂੰ
ਤੁਹਾਡੇ ਯਾਦ ਹੋਣਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਕੇਵਲ ਵੱਡੇ ਹਿੰਦੂ ਚਿਹਰਿਆਂ ਤੇ ਦਾਅ ਲਾਉਂਦੀ ਸੀ।
ਹੂੰ
ਪਿਛਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਵੱਡੇ ਜਿਹੜੇ ਸਿੱਖ ਚਿਹਰੇ ਹੈ ਉਹਨਾਂ ਨੂੰ ਵੀ ਥਾਂ ਦਿੱਤੀ ਹੈ। ਨਾ ਸਿਰਫ ਥਾਂ ਦਿੱਤੀ ਹੈ ਬਲਕਿ ਹਾਰਨ ਦੇ ਬਾਵਜੂਦ ਬਿੱਟੂ ਨੂੰ ਮੰਤਰੀ ਬਣਾਇਆ।
ਹੂੰ
ਇਸ ਕਰਕੇ ਉਹਨਾਂ ਨੇ ਜਦੋਂ ਆਪਣਾ ਵਿਚਾਰ ਬਦਲਿਆ ਜਾਂ ਆਪਣੀ ਪੋਲਿਟਿਕਸ ਬਦਲੀ, ਤਾਂ ਉਹਨਾਂ ਨੇ ਕਿਹਾ ਕਿ ਕਿਸੇ ਖੇਤਰੀ ਦਲ ਦੇ ਨਾਲ ਹੱਥ ਮਿਲਾਉਣ ਦੀ ਥਾਂ ਤੇ ਆਪਣੇ ਵਿੱਚ ਖੇਤਰੀ ਬੰਦਿਆਂ ਨੂੰ ਲੈ ਕੇ ਉੱਥੇ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਸਿੱਧੇ ਤੌਰ ਤੇ ਤਕੜਾ ਕਰੀਏ। ਇਸ ਕਰਕੇ ਇਸ ਜਿਹੜੇ ਉਹਨਾਂ ਦੀ ਸਟ੍ਰੈਟਜੀ ਹੈ, ਇਹਦਾ ਅਕਾਲੀ ਦਲ ਦੇ ਉੱਪਰ ਬਹੁਤ ਵੱਡਾ ਬੋਝ ਪਊਗਾ। ਦੂਸਰੀ ਗੱਲ, ਅਕਾਲੀ ਦਲ ਦੀ ਦਸ ਸਾਲ ਉਹਨਾਂ ਨਾਲ ਭਾਈਵਾਲੀ ਰਹੀ ਹੈ।
ਹੂੰ
ਜੇ ਹੁਣ ਜਿੰਨੇ ਮਰਜ਼ੀ ਬਿਆਨ ਦੇਣ ਅਕਾਲੀ ਦਲ ਬਾਦਲ ਵੱਲੋਂ ਵੀ, ਪਰ ਕਿਤੇ ਨਾ ਕਿਤੇ ਫੇਰ ਵੀ ਲੋਕਾਂ ਦੇ ਮਨ ਚੋਂ ਹਲੇ ਇਹ ਗੱਲ ਗਈ ਨਹੀਂ ਹੈ ਕਿ ਜਦੋਂ ਇਹਨਾਂ ਦੋਨਾਂ ਅਕਾਲੀ ਦਲਾਂ ਦੀ ਜੇ ਆਪਸੀ ਸਹਿਮਤੀ ਵੀ ਹੋ ਗਈ, ਤਾਂ ਲਾ ਪਾ ਕੇ ਜਦੋਂ ਇਹਨਾਂ ਨੇ ਲੜਾਈ ਅੱਗੇ ਤੋਰਨੀ ਹੈ ਤਾਂ ਉਦੋਂ ਇਹ ਭਾਰਤੀ ਜਨਤਾ ਪਾਰਟੀ ਦਾ ਹੱਥ ਫੜ ਕੇ ਹੀ ਲੜਾਈ ਤੋਰਨਗੇ, ਕਿਉਂਕਿ ਇਹ ਗੱਲ ਅੱਜ ਫੈਕਟ ਹੈ ਕਿ ਜਿਹੜੀਆਂ ਪਿਛਲੀਆਂ ਸਾਡੇ ਕੋਲੇ ਬਾਈ ਇਲੈਕਸ਼ਨ ਹੋਈਆਂ, ਉਹਨਾਂ ਦੇ ਵਿੱਚ ਅਕਾਲੀ ਦਲ ਹਾਸ਼ੀਏ ਤੇ ਰਿਹਾ। ਉਹਨਾਂ ਦੇ ਵਿੱਚ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਅੱਗੇ ਰਹੀਆਂ। ਹੁਣ ਹਾਲਾਤ ਥੋੜੇ ਜਿਹੇ ਇਸ ਕਰਕੇ ਬਦਲੇ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਵਾਲਾ ਮੋਰਚਾ ਅਤੇ Punjab ਦੀ ਆਮ ਆਦਮੀ ਪਾਰਟੀ ਨੇ ਜਿਹੜਾ ਸਾਡਾ ਹਰਿਆਣੇ ਵਾਲਾ ਮੋਰਚੇ ਸੀ, ਇਹਨਾਂ ਦੋਨਾਂ ਤੇ ਜਦੋਂ ਇੱਕ ਕਿਸਮ ਦਾ ਆਪਾਂ ਕਹੀਏ ਹਮਲਾ ਕੀਤਾ ਜਾਂ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ, ਤਾਂ ਜਿਵੇਂ ਪੁਰਾਣੀਆਂ ਪਾਰਲੀਮੈਂਟ ਇਲੈਕਸ਼ਨਾਂ ਦੇ ਵਿੱਚ ਜਿਹੜੇ Punjab ਦੇ ਕਿਸਾਨ ਸੀ ਉਹ ਦਿੱਲੀ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਦੇ ਸੀ, ਜਿਹਦੇ ਵਿੱਚੋਂ ਕਈ ਥਾਵਾਂ ਤੇ ਤੁਸੀਂ ਵੀ ਕਵਰ ਕੀਤਾ ਸੀ, ਉਹਨਾਂ ਵਿੱਚੋਂ ਹੰਸਰਾਜ ਹੰਸ ਨੂੰ ਉਹ ਥਾਂ ਥਾਂ ਘੇਰਦੇ ਰਹੇ ਹੈ। ਤਕਰੀਬਨ ਉਸ ਕਿਸਮ ਦੇ ਹਾਲਾਤ ਅੱਜ ਆਮ ਆਦਮੀ ਪਾਰਟੀ ਨਾਲ Punjab 'ਚ ਬਣ ਗਏ। ਦੂਸਰੇ ਨੰਬਰ ਤੇ ਗੱਲ ਆ ਜਾਂਦੀ ਹੈ ਕਾਂਗਰਸ ਦੀ। ਕਾਂਗਰਸ ਨੂੰ ਭਾਵੇਂ Punjab ਦੀ ਕਿਸਾਨੀ ਹੈ ਜਿਹੜੀ, ਆਪਾਂ ਜੋ ਮਰਜ਼ੀ ਕਹੀਏ, ਕਾਂਗਰਸ ਨੂੰ Punjab ਦੇ ਵਿੱਚ ਸ਼ਹਿਰੀ ਵੋਟਰ ਤਾਂ ਥੋੜਾ ਪਸੰਦ ਕਰਦਾ ਸੀ, ਪਰ ਪਿੰਡਾਂ ਦੇ ਵਿੱਚ ਕਾਂਗਰਸ ਦੇ ਉਸ ਪੱਧਰ ਤੇ ਜੜ੍ਹਾਂ ਨਹੀਂ ਲੱਗੀਆਂ ਸੀ। ਹਾਲਾਂਕਿ ਕਾਂਗਰਸ ਨਾਲੋਂ ਭਾਰਤੀ ਜਨਤਾ ਪਾਰਟੀ ਪਿੰਡਾਂ ਦੇ ਵਿੱਚ ਸਟਰੋਂਗ ਹੋਈ ਸੀ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਸ ਹਾਲਾਤ ਦੇ ਵਿੱਚ ਜੋ ਲੱਗ ਰਿਹਾ ਹੈ, ਜਿਸ ਗੱਲ ਵੱਲ ਤੁਸੀਂ ਇਸ਼ਾਰਾ ਕੀਤਾ ਹੈ ਕਿ ਜੇ ਇਹ ਇੰਡੀਪੈਂਡੈਂਟ ਹੋ ਕੇ Punjab ਦੀ ਗੱਲ ਵੀ ਕਰਨ ਲੱਗੇ ਤਾਂ ਇਹ ਕਿਤੇ ਭਾਰਤੀ ਜਨਤਾ ਪਾਰਟੀ ਦੀ ਉਂਗਲੀ ਫੜ ਕੇ ਗੱਲ ਤਾਂ ਨਹੀਂ ਕਰਨਗੇ, ਤਾਂ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਇਸ ਗੱਲ ਦਾ ਪਤਾ ਹੈ। ਉਹ ਕਹਿੰਦੇ ਕਿ ਇਹਨਾਂ ਨੂੰ ਉਂਗਲੀ ਫੜਾਉਣ ਦੀ ਬਜਾਏ ਸਿੱਧੇ ਉਹ ਬੰਦੇ ਹੀ ਨਾਲ ਲੈ ਲਓ, ਤਾਂ ਸ਼ਾਇਦ ਉਹ ਦਿਨ ਦੂਰ ਨਹੀਂ ਜਦੋਂ ਅਕਾਲੀ ਦਲ ਦੇ ਵੱਡੇ ਨੇਤਾ ਜਿਹੜੇ ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਹੀ ਉਦੋਂ ਪਤਾ ਲੱਗੇ ਕਿ ਇਹ ਭਾਰਤੀ ਜਨਤਾ ਪਾਰਟੀ ਨਾਲ ਰਲੇ ਹੋਏ ਹੈ। ਪਰ ਇੱਕ ਸਮੱਸਿਆ ਉਹਨਾਂ ਲਈ ਵੀ ਵੱਡੀ ਹੈ। ਹੁਣ ਉਹਨਾਂ ਕੋਲੇ ਦੋ ਵੱਡੀਆਂ ਧਿਰਾਂ, ਜਿਹੜੇ ਉਹਨਾਂ ਨੇ ਹਿੰਦੂ ਚਿਹਰੇ ਲਏ ਸੀ, ਉਹ ਹੁਣ ਸਫੋਕੇਟਡ ਮਹਿਸੂਸ ਕਰਦੇ ਆ ਕਿ ਇੱਥੇ ਤਾਂ ਸਾਰੀ ਕਾਂਗਰਸ ਹੀ ਆ ਕੇ ਬੈਠ ਗਈ। ਜੇ ਕੱਲ ਨੂੰ ਬਰਾਬਰ ਤੇ ਇੱਕ ਅਕਾਲੀਆਂ ਦਾ ਗਰੁੱਪ ਆ ਕੇ ਬੈਠ ਜਾਊਗਾ ਤਾਂ ਭਾਰਤੀ ਜਨਤਾ ਪਾਰਟੀ ਲਈ ਵੀ ਸੌਖਾ ਨਹੀਂ ਹੈ ਕਿ ਉਹ ਜਿਹੜੇ ਹਿੰਦੂ ਚਿਹਰੇ ਔਰ ਕਾਂਗਰਸ ਦੇ ਚਿਹਰੇ ਔਰ ਅਕਾਲੀ ਦਲ ਦੇ ਚਿਹਰੇ ਜਿਹੜੇ ਇੱਕ ਦੂਜੇ ਨਾਲ ਲੜਦੇ ਰਹੇ ਹੈ, ਉਹਨਾਂ ਨੂੰ ਇਕੱਠੇ ਹੋ ਕੇ ਇੱਕ ਮੈਦਾਨ 'ਚ ਖੇਡਣ ਲਈ ਤਿਆਰੀ ਕਰ ਲੈਣਗੇ।
ਹੂੰ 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 ਇਸ ਪੋਜੀਸ਼ਨ ਦੇ ਵਿੱਚ ਕਾਂਗਰਸ ਨੂੰ ਫਾਇਦਾ ਹੋ ਸਕਦਾ ਜੇਕਰ ਆਪਾਂ ਸਤਾਈ ਦੀ ਗੱਲ ਕਰ ਲਈਏ?
ਫਾਇਦਾ ਨੁਕਸਾਨ ਭਿੰਡਰ ਸਾਹਿਬ ਹਲੇ ਨਹੀਂ ਪਤਾ, ਕਿਉਂਕਿ ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਜੇ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਹੱਥ ਮਿਲਾਉਂਦੀ ਹੈ, ਭਾਵੇਂ ਇੱਕ ਖੇਮਾ ਹੀ ਅਕਾਲੀ ਦਲ ਦਾ ਮਿਲਾਉਂਦਾ ਹੈ, ਤਾਂ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਅੱਜ ਜ਼ਿਆਦਾ ਤਾਕਤਵਰ ਸਥਿਤੀ ਦੇ ਵਿੱਚ ਹੈ। ਜਿਹੜੀ ਕਾਂਗਰਸ ਹੈ ਉਹਦਾ ਹੀ ਹਾਲਾਤ ਇਹ ਹੈ ਕਿ ਉਹਨਾਂ ਕੋਲੇ ਯੂਨਿਟੀ ਆਫ ਕਮਾਂਡ ਦੀ ਕਮੀ ਹੈ, ਨਾ ਸਿਰਫ ਕੇਂਦਰ ਦੇ ਵਿੱਚ ਬਲਕਿ ਸੂਬਿਆਂ ਦੇ ਵਿੱਚ ਵੀ। ਕੇਂਦਰ ਦੇ ਵਿੱਚ ਤੁਹਾਨੂੰ ਪਤਾ ਹੈ ਉਹ ਜਿਹੜਾ ਨੈਸ਼ਨਲ ਹਰਡਲ ਅਖਬਾਰ ਵਾਲਾ ਇਸ਼ੂ ਹੈ, ਉਹਦੇ 'ਚ ਬੁਰੀ ਤਰ੍ਹਾਂ ਉਹਨਾਂ ਦੀ ਕੇਂਦਰੀ ਰਾਜਨੀਤੀ ਹੈ ਜਿਹੜੀ ਜਾਂ ਕੇਂਦਰੀ ਲੀਡਰਸ਼ਿਪ ਉਲਝੀ ਹੋਈ ਹੈ। ਉਹਦੇ ਵਿੱਚ ਇੱਕ ਪਾਸੇ ਉਹਨਾਂ ਨੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਉਹਨਾਂ ਨੂੰ ਇਨਵੋਲਵ ਕਰਿਆ ਹੋਇਆ ਹੈ। ਦੂਸਰਾ ਤੁਹਾਡੇ ਯਾਦ ਹੋਣਾ ਕਪਿਲ ਸਿੱਬਲ ਵਰਗੇ ਕਈ ਵੱਡੇ ਨੇਤਾ, ਉਹ ਜਿਹੜੇ ਮਤਲਬ ਉਹਨਾਂ ਨੂੰ ਛੱਡ ਕੇ ਕਿਨਾਰਾ ਕਰ ਗਏ। ਜਿਹੜੇ ਕਿਸੇ ਸਮੇਂ ਪੁਰਾਣੀ ਕਾਂਗਰਸ ਦਾ ਥਿੰਕ ਟੈਂਕ ਹੁੰਦੇ ਸੀ, ਉਹ ਅੱਜ ਉਹ ਕਾਂਗਰਸ ਦਾ ਹਿੱਸਾ ਨਹੀਂ ਹੈ।
ਹੂੰ ਜੀ ਬਿਲਕੁਲ।
ਇਸ ਕਰਕੇ ਕਾਂਗਰਸ ਕਮਜ਼ੋਰ ਹੈ ਅੱਜ ਅੱਜ ਦੀ ਘੜੀ ਦੇ ਵਿੱਚ।
ਹੂੰ ਹੂੰ
ਨਾ ਕਾਂਗਰਸ ਜਿਹੜੀ ਇੰਡੀਆ ਅਲਾਇੰਸ ਹੈ ਉਸ ਨੂੰ ਸਟਰੈਂਥਨ ਕਰ ਸਕੀ ਹੈ।
ਹੂੰ
ਦੂਜੇ ਪਾਸੇ Punjab ਦੇ ਵਿੱਚ ਸਥਿਤੀ ਹੋਰ ਉਲਝ ਜਾਂਦੀ ਹੈ, ਕਿਉਂਕਿ ਜਿਹੜਾ ਇੰਡੀਆ ਅਲਾਇੰਸ ਹੈ ਉਹਦੇ ਦੋਨੇ ਪਾਰਟਨਰ Punjab ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਆਹਮਣੋ ਸਾਹਮਣੇ ਹੋ ਜਾਂਦੇ ਹੈ।
ਹੂੰ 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 ਜੀ ਬਿਲਕੁਲ।
ਇਸ ਕਰਕੇ ਇਸ ਸਥਿਤੀ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ Punjab ਦੀ ਸਥਿਤੀ ਹਾਲੇ ਸਪਸ਼ਟ ਨਹੀਂ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ Bharat ਦੇ ਸਾਡੇ ਆਪਾਂ ਇਹ ਕਹੀਏ ਕਿ ਪ੍ਰਮੁੱਖ ਮੰਤਰੀ ਹੈ ਅਮਿਤ ਸ਼ਾਹ, ਉਹਨਾਂ ਨੇ ਕਿਹਾ ਸੀ ਜਦੋਂ ਉਹਨਾਂ ਨੂੰ ਇੱਕ ਸਵਾਲ ਕੀਤਾ ਪੱਤਰਕਾਰ ਨੇ ਕਿ Punjab ਦੀ ਰਾਜਨੀਤੀ ਬਾਰੇ ਤੁਸੀਂ ਕੀ ਸਮਝਦੇ ਹੋ, ਕਿਹਦੀ ਅੱਗੇ ਸਰਕਾਰ ਬਣੂਗੀ, ਉਹ ਕਹਿੰਦੇ ਇਹਦੇ ਬਾਰੇ ਤਾਂ ਬ੍ਰਹਮਾ ਵੀ ਨਹੀਂ ਦੱਸ ਸਕਦਾ।
ਹੂੰ ਵਰਮਨ ਬਿਲਕੁਲ ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਇਹ ਉਹਨਾਂ ਦੀ ਗੱਲ ਬਿਲਕੁਲ ਠੀਕ ਸੀ, ਹਾਲਾਤ ਵਾਕਈ ਇਹੋ ਜਿਹੇ ਬਣੇ ਹੋਏ ਹੈ।
ਹੂੰ ਹੂੰ ਖੈਰ, ਇਹਦੇ ਤੋਂ ਗੱਲ ਇਹ ਵੀ ਸੰਕੇਤ ਸਾਹਮਣੇ ਆਉਂਦਾ ਕਿ ਭਾਰਤੀ ਜਨਤਾ ਪਾਰਟੀ ਵੀ ਬੜੇ ਵੱਡੇ ਪੱਧਰ 'ਤੇ ਡੂੰਘਾਈਪੂਰਵਕ Punjab ਨੂੰ ਘੋਖ ਰਹੀ ਹੈ, ਪਰੰਤੂ ਹਾਲੇ ਉਹਨਾਂ ਨੂੰ ਕੋਈ ਤਣ ਪੱਤਣ ਨਹੀਂ ਲੱਗਦਾ ਵੀ ਕਿਹੜੀ ਕਿਸ ਤਰ੍ਹਾਂ ਦਾ ਰਣਨੀਤੀ ਅਸੀਂ ਅਪਣਾਈਏ, ਉੱਥੇ ਕਿਸੇ ਅਕਾਲੀ ਦਲ ਨਾਲ ਗੱਠਜੋੜ ਕਰੀਏ ਜਾਂ ਸਿੱਧੇ ਮੈਦਾਨ ਦੇ ਵਿੱਚ ਪਕੀਏ। ਕਹਿੰਦਾ ਭਾਵ ਕਿ ਭਾਵੇਂ ਡਬਲ ਇੰਜਨ ਸਰਕਾਰ ਦੀ ਚਰਚਾ ਵੀ ਹੋ ਜਾਂਦੀ ਜਦੋਂ ਕਿਸੇ ਰਾਜ ਦੇ ਵਿੱਚ ਵੋਟਾਂ ਪੈਂਦੀਆਂ ਨੇ, ਪਰ Punjab ਦੇ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਦੋਂ ਕਨਫਿਊਜ਼ ਹੋਏ ਤਾਂ ਫਿਰ ਔਖਾ ਉਹਨਾਂ ਲਈ ਵੀ।
ਮੈਨੂੰ ਲੱਗਦਾ ਭਾਰਤੀ ਜਨਤਾ ਪਾਰਟੀ ਤਾਂ ਬਿਲਕੁਲ ਕਨਫਿਊਜ਼ ਨਹੀਂ ਹੈ।
ਹੂੰ
ਭਾਰਤੀ ਜਨਤਾ ਪਾਰਟੀ ਅੱਜ ਕੇਂਦਰ ਦੇ ਵਿੱਚ ਭਾਵੇਂ ਸ਼ੁਰੂ 'ਚ ਲੱਗਦਾ ਸੀ ਕਿ ਉਹਨਾਂ ਦੀ ਪੂਰਨ ਬਹੁਮਤ ਨਹੀਂ ਹੈ, ਪਰ ਵਧੀਆ ਤਰੀਕੇ ਨਾਲ ਸਰਕਾਰ ਚਲਾ ਰਹੀ ਹੈ।
ਹੂੰ ਹੂੰ ਹੂੰ
ਦੂਜੀ ਗੱਲ, ਭਾਰਤੀ ਜਨਤਾ ਪਾਰਟੀ ਨੂੰ Punjab ਵਰਗੇ ਛੋਟੇ ਸੂਬੇ 'ਚ ਗਵਾਉਣ ਨੂੰ ਕੁਛ ਨਹੀਂ ਹੈ।
ਹੂੰ ਓਕੇ।
ਜਿੰਨੇ ਵੀ ਸਾਡੇ ਕੋਲੇ ਵੱਡੇ ਨੇਤਾ ਹੈ, ਤੁਸੀਂ ਦੇਖੋ ਕਿ ਜੇ Punjab ਦਾ ਮੁੱਖ ਮੰਤਰੀ ਤੇ ਹੋਰ ਵੱਡੇ ਨੇਤਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਭੱਜ ਕੇ ਜਾਣ ਨੂੰ ਤਿਆਰ ਹੈ, ਅਕਾਲੀ ਦਲ ਦੀ ਬਹੁਤੀ ਵੱਡੀ ਲੀਡਰਸ਼ਿਪ ਉਹਨਾਂ ਨਾਲ ਹੱਥ ਅੰਦਰ ਖਾਤੇ ਮਿਲਾਈ ਬੈਠੀ ਹੈ, ਤਾਂ ਇਹੋ ਜਿਹੀ ਸਥਿਤੀ ਦੇ ਵਿੱਚ
ਹੂੰ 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 ਕਹਿੰਦਾ ਭਾਵ ਕਿ ਪਟਾਕਾ ਪੈਣ ਵਾਲਾ ਕਿਸੇ ਨਾ ਅਗਲੇ ਸਮੇਂ ਅੰਦਰ ਖਾਤੇ
ਅਗਲੇ ਸਮੇਂ ਦੇ ਵਿੱਚ ਪਟਾਕਾ ਇਲੈਕਸ਼ਨਾਂ ਦੇ ਨੇੜੇ ਕੁਝ ਵੀ ਹੋ ਸਕਦਾ ਹੈ।
ਨੇੜੇ। ਜੀ ਜੀ ਜੀ।
ਬਾਕੀ ਇਹ ਤਾਂ ਜ਼ਾਹਰਾ ਤੌਰ ਤੇ ਹੈ, ਇੱਕ ਦੂਜੇ ਨੂੰ ਅਕਾਲੀ ਦਲ ਦੇ ਲੀਡਰ ਅਕਸਰ ਕਹਿੰਦੇ ਸੁਣੇ ਜਾਂਦੇ ਹੈ ਕਿ ਕਦੇ ਕਿਹਾ ਜਾਂਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਪਿੱਛੇ ਵੀ ਭਾਰਤੀ ਜਨਤਾ ਪਾਰਟੀ ਦਾ ਹੱਥ ਹੈ।
ਹੂੰ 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 ਹੂੰ
ਇਸ ਕਰਕੇ ਹੁਣ ਆਪਾਂ ਇਹ ਕਹਿ ਦਈਏ ਕਿ ਉਹਨਾਂ ਲਈ ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹਰਾਉਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਹਰਿਆਣੇ ਦੇ ਵਿੱਚ ਕਿਸਾਨੀ ਦੀ ਆਪੋਜੀਸ਼ਨ ਦੇ ਬਾਵਜੂਦ ਜਿੱਤੀ ਹੈ।
ਹੂੰ ਹੂੰ
ਅੱਜ ਆਪੋਜੀਸ਼ਨ ਦੇ ਮਾਮਲੇ ਦੇ ਵਿੱਚ Punjab ਦੀ ਕਿਸਾਨੀ ਕੋਲੇ ਭਾਰਤੀ ਜਨਤਾ ਪਾਰਟੀ ਦੂਜੇ ਨੰਬਰ ਤੇ ਹੈ।
ਹੂੰ
ਉਹਨਾਂ ਦੇ ਪਹਿਲੇ ਨੰਬਰ ਤੇ ਟਾਰਗੇਟ ਹੈ ਜਿਹੜੀ ਉਹ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਬਣ ਗਈ।
ਹੂੰ
ਹੁਣ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜੇ ਆਪਾਂ ਇਹ ਦੇਖੀਏ ਕਿ ਭਾਰਤੀ ਜਨਤਾ ਪਾਰਟੀ ਕੋਲੇ ਇੱਕੋ ਇੱਕ ਉਹਨਾਂ ਦੀ ਸਮੱਸਿਆ ਆਊਗੀ ਕਿ ਉਹਨਾਂ ਨੂੰ ਡੱਡੂਆਂ ਦੀ ਪੰਸੇਰੀ ਸਾਂਭ ਕੇ ਰੱਖਣੀ ਔਖੀ ਹੋ ਜੂ, ਵਰਨਾ ਉਹਨਾਂ ਕੋਲੇ ਤਾਕਤ ਦੀ, ਇਲੈਕਸ਼ਨ ਲੜਨ ਦੀ, ਕਾਡਰ ਦੀ ਜਾਂ ਬਾਕੀ ਸਟ੍ਰੈਟਜੀ ਦੀ ਕੋਈ ਕਮੀ ਨਹੀਂ, ਕਿਉਂਕਿ ਕੇਂਦਰ ਦੇ ਵਿੱਚ ਉਹਨਾਂ ਦਾ ਆਪਣਾ ਵੀ ਰਾਜ ਹੈ।
ਹੂੰ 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 ਦੂਜੇ ਬੰਨੇ Punjab ਦੀ ਕਿਸਾਨੀ ਦੀ ਆਪਾਂ ਗੱਲ ਕਰ ਲਈਏ, ਵੀਹ ਸੌ ਬਾਈ ਤੋਂ ਪਹਿਲਾਂ Punjab ਦੇ ਵਿੱਚ ਕਿਸਾਨੀ ਦੀ ਬੜੀ ਵੱਡੀ ਆਵਾਜ਼ ਸੀਗਾ ਕਿ ਸ਼ਾਇਦ ਵੱਡੇ ਪੱਧਰ ਉੱਤੇ ਇਹ ਇਹਨਾਂ ਦੇ ਐਮ ਐਲ ਏ ਬਣਨਗੇ, ਜਿੱਤਣਗੇ, ਪਰ ਹੋਇਆ ਨਹੀਂ, ਅਜਿਹਾ ਨਹੀਂ ਹੋਇਆ।
ਆਮ ਆਦਮੀ ਪਾਰਟੀ ਵੱਡੇ ਪੱਧਰ ਉੱਤੇ ਜਿੱਤੀ। ਹੁਣ ਇੰਨੀ ਦਿਨੀ ਆਪਾਂ ਕੀ ਮੰਨਦੇ ਹਾਂ, ਵੀਹ ਸੌ ਸਤਾਈ ਦੇ ਪਿੜ ਲਈ ਕਿਸਾਨੀ ਜਾਂ ਕਿਸਾਨ ਯੂਨੀਅਨਾਂ ਦਾ ਕੋਈ ਰੋਲ ਰਹੇਗਾ ਜਾਂ ਉਹ ਕਿਸੇ ਇੱਕ ਧਿਰ ਵੱਲ ਪ੍ਰਤੀ ਅਲਾਰ ਉਹਨਾਂ ਦਾ ਵੇਖਣ ਨੂੰ ਮਿਲੇਗਾ? ਇਸ ਤੋਂ ਪਹਿਲਾਂ ਉਹਨਾਂ ਦਾ ਅਕਾਲੀ ਦਲ ਦੇ ਖਿਲਾਫ ਵੱਡਾ ਵਿਰੋਧ ਵੇਖਣ ਨੂੰ ਮਿਲਿਆ, ਹੁਣ ਤੱਕ ਕਾਂਗਰਸ ਦੇ ਖਿਲਾਫ ਵੀ ਵਿਰੋਧ ਉਹਨਾਂ ਦਾ ਰਿਹਾ। ਹੁਣ ਅਗਲਾ ਸੀਨ ਕੀ ਬਣ ਰਿਹਾ? ਬੀਜੇਪੀ ਨਾਲ ਕਿਵੇਂ ਉਹਨਾਂ ਦੀ ਇਕਸੁਰਤਾ ਬਣ ਸਕਦੀ ਹੈ ਜਾਂ ਨਹੀਂ ਬਣ ਸਕਦੀ? ਅਕਾਲੀ ਦਲ ਪ੍ਰਤੀ ਕੀ ਉਹ ਪ੍ਰਭਾਵ ਰਹੇਗਾ ਉਹਨਾਂ ਦਾ?
ਦੇਖੋ, ਕਿਸਾਨਾਂ ਦੀ ਜਿਹੜੀ ਆਪਾਂ ਜੇ ਉਹਨਾਂ ਦੀ ਵੋਟ ਲੈਵਲ ਤੋਂ ਉਹਨਾਂ ਨੂੰ ਦੇਖੀਏ ਤਾਂ ਉਸ ਸਾਰੇ ਮੋਰਚੇ ਦੀ ਜਾਂ ਕਿਸਾਨੀ ਦੀ ਤਾਕਤ ਦੀ ਇੱਕ ਖਾਸੀਅਤ ਹੈ ਕਿ ਇਹ ਕਿਸੇ ਇੱਕ ਵਿਸ਼ੇਸ਼ ਲੀਡਰ ਨੂੰ ਜਿਤਾ ਨਹੀਂ ਸਕਦੇ, ਪਰ ਕਿਸੇ ਵੀ ਲੀਡਰ ਨੂੰ ਹਰਾ ਸਕਦੇ।
ਹੂੰ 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 ਜੀ ਹਰਾ ਸਕਦੇ, ਓਕੇ।
ਉਹਦਾ ਕਾਰਨ ਇਹ ਹੈ ਕਿ ਜਿਹੜੀ ਸਾਡੀ ਕਿਸਾਨੀ ਹੈ, ਉਹ ਸਾਡੀ ਕਿਸਾਨੀ ਕਿਸੇ ਇੱਕ ਬੈਨਰ ਥੱਲੇ ਇਕੱਠੀ ਨਹੀਂ ਹੈ।
ਹੂੰ ਹੂੰ
ਸਾਡੀ ਕਿਸਾਨੀ ਹੈ ਜਿਹੜੀ ਅਕਾਲੀ ਦਲ ਨਾਲ ਵੀ ਜੁੜੀ ਹੋਈ ਹੈ, ਕੁਝ ਕਿਸਾਨੀ ਬੀਜੇਪੀ ਨਾਲ ਵੀ ਹੈ, ਕੁਝ ਕਿਸਾਨੀ ਸਾਡੀ ਕਾਂਗਰਸ ਨਾਲ ਵੀ ਹੈ।
ਹੂੰ
ਇਸ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਿਸਾਨੀ ਹੈਗੀ ਹੈ। ਉਹ ਕਿਸਾਨੀ ਹੈ ਜਿਹੜੀ ਕਿਸਾਨੀ ਮੁੱਦਿਆਂ ਤੇ ਇੱਕ ਹੈ, ਪਰ ਜਦੋਂ ਰਾਜਨੀਤਿਕ ਪੱਖ ਆਉਂਦਾ ਹੈ ਉਦੋਂ ਉਹ ਇੱਕ ਨਹੀਂ ਹੈ।
ਹੂੰ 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 ਹੂੰ
ਇਸ ਕਰਕੇ ਜੇ ਕਿਸਾਨੀ ਨੇ ਆਪ ਸਿੱਧੀ ਵੀ ਚੋਣ ਲੜੀ, ਹਰਿਆਣੇ ਦੇ ਵਿੱਚ ਚੜੂਨੀ ਦੇਖ ਲਿਆ, ਆਪਣੇ ਤੁਸੀਂ ਦੇਖ ਹੀ ਚੁੱਕੇ ਹੋ ਸਮਰਾਲੇ ਤੋਂ ਕੀ ਹਾਲ ਹੋਇਆ ਸੀ।
ਹੂੰ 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 ਹਾਂਜੀ, ਬਿਲ ਬਿਲਕੁਲ।
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਕਿਸਾਨੀ ਹੈ ਉਹ ਵਿਰੋਧ ਕਰਕੇ ਇੱਕ ਪੋਲੀਟੀਕਲ ਪਾਰਟੀ ਦਾ ਨੁਕਸਾਨ ਕਰ ਸਕਦੀ ਹੈ, ਪਰ ਨਾਲ ਹੀ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸਾਨੀ ਇਨ ਬਲਾਕ ਕਿਤੇ ਵੋਟਾਂ ਪਾ ਦੂਗੀ ਜਾਂ ਕਿਸਾਨੀ ਦੇ ਕਿਸੇ ਇੱਕ ਮਸਲੇ ਤੇ ਸਾਰਿਆਂ ਨੂੰ ਜਿਤਾ ਦੂਗੀ।
ਹੂੰ ਹੂੰ
ਇਸ ਦੀ ਸੰਭਾਵਨਾ ਅਜੇ ਬਹੁਤ ਘੱਟ ਲੱਗਦੀ ਹੈ।
ਖੈਰ ਡਾਕਟਰ ਸਾਹਿਬ, ਆਪਣੀ ਵੀਹ ਸੌ ਸਤਾਈ ਦੀ ਹੈਗੀ ਚੋਣ ਤੋਂ ਪਹਿਲਾਂ ਜਿਮਨੀ ਚੋਣ ਹੈ ਲੁਧਿਆਣਾ ਪੱਛਮੀ ਦੀ, ਉਹ ਕੀ ਪ੍ਰਭਾਵ ਛੱਡੂਗੀ, ਕਿਸ ਤਰ੍ਹਾਂ ਦਾ ਰਹੂਗਾ?
ਹਾਂਜੀ,
ਆਮ ਤੌਰ 'ਤੇ ਵੇਖਿਆ ਜਾਂਦਾ ਕਿ ਜਿਮਨੀ ਚੋਣ ਪਿੜ 'ਚ ਸੱਤਾ ਧਿਰ ਅਕਸਰ ਹੀ ਅੱਗੇ ਹੁੰਦੀ ਹੈ, ਕਿਤੇ ਨਾ ਕਿਤੇ ਕਿਵੇਂ ਨਾ ਕਿਵੇਂ ਉਹ ਲੀਡ ਲੈਣ 'ਚ ਸਫਲ ਹੋ ਜਾਂਦੀ ਹੈ। ਆਮ ਬਹੁਤ ਘੱਟ ਮੌਕੇ ਹੁੰਦੇ ਆ ਕਿ ਵਿਰੋਧੀ ਧਿਰਾਂ ਨੂੰ ਮੌਕਾ ਮਿਲੇ ਹੋਵੇ। ਲੁਧਿਆਣਾ ਪੱਛਮੀ ਤੋਂ ਕਿਵੇਂ ਲੱਗਦਾ ਕਿ ਕੀ ਉਹ ਸੰਕੇਤ, ਜੇਕਰ ਆਮ ਆਦਮੀ ਪਾਰਟੀ ਉਹ ਸੀਟ ਕੱਢਦੀ ਹੈ, ਭਾਵੇਂ ਕਿ ਪਿਛਲੀ ਲੋਕ ਸਭਾ ਚੋਣ ਪਿੜ ਦੇ ਵਿੱਚ ਵੱਡਾ ਫਰਕ ਸੀਗਾ ਮਾਰਜਨ ਦੇ ਵਿੱਚ, ਬੀਜੇਪੀ ਅੱਗੇ ਸੀ, ਪਰੰਤੂ ਹੁਣ ਜੇ ਆਮ ਆਦਮੀ ਪਾਰਟੀ ਚੋਣ ਨੂੰ ਜਿੱਤਦੀ ਹੈ ਮੰਨ ਲਓ, ਕਿਉਂਕਿ ਸਰਕਾਰ ਉਹਨਾਂ ਦੀ ਵੱਡੇ ਪੱਧਰ ਉੱਤੇ ਉਹ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ, ਤਾਂ ਫਿਰ ਸਤਾਈ ਦੀ ਸੰਕੇਤ ਉਹਨਾਂ ਦੇ ਹੱਕ 'ਚ ਜਾਂਦਾ ਹੈ ਜਾਂ ਫਿਰ ਕੋਈ ਨਵੇਂ ਸਮੀਕਰਨ ਬਣਦੇ ਹਰ ਚੋਣ ਦੇ ਵਿੱਚ?
ਦੇਖੋ, ਤਿੰਨ ਧਿਰਾਂ ਦਾ ਤਾਂ ਉੱਥੇ ਮਸਲਾ ਕਲੀਅਰ ਹੈ, ਆਮ ਆਦਮੀ ਪਾਰਟੀ, ਕਾਂਗਰਸ ਤੇ ਤੀਸਰੀ ਭਾਰਤੀ ਜਨਤਾ ਪਾਰਟੀ।
ਹੂੰ ਹਾਂ, ਤਿੰਨ ਦਾ। ਹੂੰ ਹੂੰ ਜੀ ਹਾਂਜੀ।
ਉਸ ਨੇ ਤਾਂ ਅਕਾਲੀ ਦਲ ਬਾਦਲ ਦੀ ਹੋਂਦ ਨੂੰ ਉੱਥੇ ਨਿਰਧਾਰਤ ਕਰਨਾ।
ਹੂੰ ਓਕੇ।
ਸਭ ਤੋਂ ਵੱਡਾ ਮਸਲਾ ਉੱਥੇ ਇਹ ਹੈ।
ਹੂੰ
ਉਹ ਮਸਲਾ ਇਹ ਹੈ ਕਿ ਜਿੰਨੇ ਹਾਸ਼ੀਏ ਤੇ ਸੁਖਬੀਰ ਸਿੰਘ ਬਾਦਲ ਦਾ ਦਲ ਚਲਿਆ ਗਿਆ ਸੀ, ਉੱਥੇ ਉਹ ਕਿੰਨੀ ਕੁ ਲੀਡ ਲੈਂਦੇ ਆ, ਇਹਦੇ ਨਾਲ ਬੇਸਿਕਲੀ ਇਹਨੂੰ ਆਪਾਂ ਇਹ ਕਹਿ ਦਈਏ ਕਿ ਇਹ ਅਕਾਲੀ ਦਲ ਲਈ ਵੀ ਰੈਫਰੈਂਡਮ ਹੈ।
ਹੂੰ ਹੂੰ ਓਕੇ ਜੀ।
ਉੱਥੇ ਇਹ ਪਤਾ ਲੱਗੂਗਾ ਕਿ ਇਹਨਾਂ ਦੀ ਜਿਹੜੀ ਚੋਣ ਹੋਈ ਹੈ, ਚਾਹੇ ਉਹਦੇ ਬਾਰੇ Punjab ਦੇ ਵਿੱਚ ਹਰ ਧਿਰ ਦੀ ਵੱਖਰੋ ਵੱਖਰੀ ਨੀਤੀ ਜਾਂ ਸੋਚ ਹੈ, ਉਹ ਕਿੰਨਾ ਕੁ ਗੇਨ ਕਰਦੇ ਹੈ।
ਹੂੰ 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 ਹੂੰ
ਕੀ ਜਿਹੜੀਆਂ ਪੁਰਾਣੀਆਂ ਬਾਈ ਇਲੈਕਸ਼ਨਾਂ ਹੋਈਆਂ, ਜਿੱਥੇ ਅਕਾਲੀ ਦਲ ਉੱਥੇ ਜਿਸ ਜਗ੍ਹਾ 'ਤੇ ਖੜ੍ਹਦਾ ਰਿਹਾ, ਉਹ ਤੋਂ ਕਿੰਨੇ ਸਟੈਪ ਅੱਗੇ ਜਾਂਦਾ, ਪਿੱਛੇ ਜਾਂਦਾ, ਉੱਥੇ ਹੀ ਰਹਿੰਦਾ, ਇਸ ਗੱਲ ਨੇ ਸਤਾਈ ਵਾਲੀਆਂ ਇਲੈਕਸ਼ਨਾਂ ਵਾਸਤੇ ਥੋੜ੍ਹਾ ਅਸਰ ਜ਼ਰੂਰ ਪਾਉਣਾ।
ਹੂੰ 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 ਅਸਰ ਪਾਉਣਾ।
ਹਾਂਜੀ,
ਜੀ ਜੀ ਜੀ। ਤੇ ਸੁਧਾਰ ਧਿਰ ਦਾ ਜ਼ਿਕਰ ਆਪਣੀ ਹੁਣ ਵਾਲੀ ਚਰਚਾ ਦੇ ਵਿੱਚ ਵੀ ਕਾਫੀ ਹੋਇਆ, ਪੰਜ ਮੈਂਬਰੀ ਕਮੇਟੀ ਸੁਧਾਰ ਧਿਰ, ਉਹਨਾਂ ਵੱਲੋਂ ਜਿਹੜੀ ਹੁਣ ਤੱਕ ਸੰਕੇਤ ਆ ਰਹੇ ਨੇ ਕਿ ਸ਼ਾਇਦ ਲੁਧਿਆਣਾ ਪੱਛਮੀ ਉਹ ਚੋਣ ਨਾ ਲੜਨ, ਕਿਉਂਕਿ ਉਹਨਾਂ ਵੱਲੋਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਅਸੀਂ ਭਰਤੀ ਦੇ ਵਿੱਚ ਲੱਗੇ ਹੋਏ ਹਾਂ। ਵੀਹ ਲੱਖ ਭਰਤੀ ਦਾ ਉਹਨਾਂ ਦਾ ਅੰਕੜਾ ਸਾਹਮਣੇ ਇੱਕ ਆਇਆ ਲੰਘੇ ਇੱਕ ਦੋ ਦਿਨ ਦੇ ਵਿੱਚ। ਪਰ ਜੇਕਰ ਚੋਣ ਉਹ ਨਹੀਂ ਲੜਨਗੇ ਲੁਧਿਆਣਾ ਪੱਛਮੀ, ਤਾਂ ਫਿਰ ਉਹਨਾਂ ਦਾ ਕੋਈ ਕੇਡਰ ਤਾਂ ਹੋਏਗਾ। ਕੀ ਲੱਗਦਾ ਕਿ ਉਹਨਾਂ ਦੀ ਕਿਸ ਪਾਸੇ ਮਦਦ ਹੋਏਗੀ? ਕਿਉਂਕਿ ਚਰਚਾ ਪਿਛਲੇ ਸਮੇਂ ਜਾਂ ਆਪਣੇ ਅੱਜ ਵਾਲੇ ਦੇ ਪ੍ਰੋਗਰਾਮ ਦੇ ਵਿੱਚ ਵੀ ਇਹੀ ਉੱਠ ਰਹੀ ਹੈ ਕਿ ਭਾਜਪਾ ਵੱਲੋਂ ਕੋਈ ਪਟਾਕਾ ਅਗਲੇ ਸਮੇਂ ਪਾਇਆ ਜਾ ਸਕਦਾ ਹੈ। ਸੁਧਾਰ ਧਿਰ ਨੂੰ ਲੈ ਕੇ ਕਿਵੇਂ ਮਾਹੌਲ ਬਣ ਆਪਾਂ ਬਣਿਆ ਵੇਖ ਸਕਦੇ ਹਾਂ ਲੁਧਿਆਣਾ ਪੱਛਮੀ ਦੇ ਇਰਦ ਗਿਰਦ?
ਤੁਸੀਂ ਹਾਂ, ਤੁਸੀਂ ਇਹ ਦੇਖੋ ਕਿ ਕੀ ਸੁਧਾਰ ਲਹਿਰ ਦੇ ਵੋਟਰ ਕਾਂਗਰਸ ਨੂੰ ਵੋਟ ਪਾ ਸਕਦੇ ਆ ਉੱਨੀ ਸੌ ਚੁਰਾਸੀ ਕਰਕੇ?
ਹੂੰ ਹੂੰ
ਕੀ ਸੁਧਾਰ ਲਹਿਰ ਦੇ ਵੋਟਰ ਜਿਹੜੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦੇਣਗੇ? ਕਿਉਂਕਿ ਉਹ ਕਿਸੇ ਨਾ ਕਿਸੇ ਲੈਵਲ 'ਤੇ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜਾ ਆ ਹੁਣ ਵੀ ਰੀਸੈਂਟਲੀ ਸਜ਼ਾ ਵਧਾਈ ਹੈ ਅੰਮ੍ਰਿਤਪਾਲ ਸਿੰਘ ਦੀ ਇੱਕ ਸਾਲ ਲਈ, ਜਾਂ ਬੰਦੀ ਸਿੰਘਾਂ 'ਤੇ ਉਹ ਕਹਿੰਦੇ ਸਾਡਾ ਉਹਨਾਂ ਸਾਥ ਨਹੀਂ ਦਿੱਤਾ, ਕਿਸਾਨੀ 'ਤੇ ਸਾਥ ਨਹੀਂ ਦਿੱਤਾ, ਉਹਨਾਂ ਦੇ ਨਾਲ ਵੀ ਉਹ ਨਹੀਂ ਖੜ੍ਹ ਸਕਦੇ।
ਹੂੰ ਹੂੰ ਹੂੰ
ਕੀ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਖੜ੍ਹਨਗੇ?
ਹੂੰ
ਜੇ ਭਾਰਤੀ ਜਨਤਾ ਪਾਰਟੀ ਦੇ ਨਾਲ ਉਹ ਖੜ੍ਹਨਗੇ, ਉਹ ਭਾਰਤੀ ਜਨਤਾ ਪਾਰਟੀ ਦੀ ਸਹਾਇਤਾ ਤਾਂ ਕਰ ਸਕਦੇ ਆ, ਪਰ ਇਹ ਸੰਭਵ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਇਹਨਾਂ ਦੇ ਕੈਂਡੀਡੇਟ ਦੀ ਸਹਾਇਤਾ ਕਰਦੇ।
ਹੂੰ
ਅਕਾਲੀ ਦਲਾਂ ਦੇ ਚਾਰ ਖੇਮੇ ਹੈ: ਅਕਾਲੀ ਦਲ ਅੰਮ੍ਰਿਤਸਰ, ਸੁਧਾਰ ਲਹਿਰ ਵਾਲਾ ਅਕਾਲੀ ਦਲ, ਅੰਮ੍ਰਿਤਪਾਲ ਸਿੰਘ ਦਾ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ।
ਹੂੰ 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 ਹੂੰ
ਅੱਜ ਦੀ ਡੇਟ 'ਚ ਇਹਨਾਂ ਚਾਰੇ ਧਿਰਾਂ ਦੇ ਵਿੱਚੋਂ ਮੈਨੂੰ ਇਹ ਲੱਗਦਾ ਹੈ ਕਿ ਕਿਹੜੀ ਧਿਰ ਉੱਥੇ ਆਪਣੇ ਆਪ ਨੂੰ ਅੱਗੇ ਲਿਜਾਂਦੀ ਹੈ, ਉਹਦੇ ਨਾਲ ਥੋੜ੍ਹਾ ਬਹੁਤਾ ਅਸਰ ਜ਼ਰੂਰ ਪਊਗਾ।
ਹੂੰ
ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਜਿਹਦੇ ਪ੍ਰਧਾਨ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਬੈਨੀਫਿਟ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੰਗਠਿਤ ਢਾਂਚਾ ਹੈ, ਉਹਦੇ ਉੱਪਰ ਅੱਜ ਵੀ ਉਹਨਾਂ ਦਾ ਅਧਿਕਾਰ ਹੈਗਾ, ਇਸ ਕਰਕੇ ਉਹਨਾਂ ਨੂੰ ਇਹਦਾ ਐਡਵਾਂਟੇਜ ਮਿਲ ਸਕਦਾ ਹੈ।
ਹੂੰ ਜੀ ਹੂੰ
ਬਾਕੀ ਜਿਹੜੇ ਦੋਵੇਂ ਤਿੰਨੇ ਅਕਾਲੀ ਦਲ ਹੈ, ਉਹ ਇਹਨਾਂ ਦੇ ਨਾਲ ਆਪਣੀ ਕਿਹੋ ਜਿਹੀ ਜੇ ਕੈਂਡੀਡੇਟ ਖੜ੍ਹੇ ਕਰਦੇ ਆ, ਪਰਫਾਰਮੈਂਸ ਦਿਖਾਉਂਦੇ ਆ, ਕੀ ਅਸਰ ਪਊਗਾ? ਜੇ ਆਪਾਂ ਇਹ ਕਹਿ ਲਈਏ ਕਿ ਜੇ ਚਾਰੇ ਵੀ ਖੜ੍ਹੇ ਹੋ ਜਾਂਦੇ ਆ, ਕੀ ਚਾਰਾਂ ਦੀਆਂ ਵੋਟਾਂ ਰਲਾ ਕੇ ਬਾਕੀ ਤਿੰਨ ਰਾਜਨੀਤਿਕ ਪਾਰਟੀਆਂ ਦੇ ਨੇੜੇ ਤੇੜੇ ਜਾਂਦੀਆਂ?
ਹੂੰ ਹੂੰ
ਇਹ ਵੀ ਆਪਣੇ ਆਪ ਦੇ ਵਿੱਚ ਵਿਚਾਰਨ ਵਾਲਾ ਮਸਲਾ ਹੈ।
ਹੂੰ ਸੰਧੂ ਸਾਹਿਬ, ਬਾਕੀ ਉੱਥੇ ਲੁਧਿਆਣਾ ਪੱਛਮੀ ਸਾਰੀਆਂ ਤਿੰਨੇ ਅਹਿਮ ਪਾਰਟੀਆਂ ਨੇ ਉਮੀਦਵਾਰ ਖੜ੍ਹੇ ਕਰ ਦਿੱਤੇ ਆ। ਭਾਜਪਾ ਪਿਛਲੀ ਵਾਰ ਸਭ ਤੋਂ ਵੱਧ ਵੋਟਾਂ ਲਿਜਾਉਣ ਦੇ ਵਿੱਚ ਸਫਲ ਰਹੀ ਲੋਕ ਸਭਾ ਦੇ ਵਿੱਚ, ਪਰ ਦੇਰੀ ਕਿਉਂ ਕਰ ਰਹੀ ਹੈ? ਕੀ ਲੱਗਦਾ ਹੈ ਕਿ ਡਬਲ ਇੰਜਣ ਦਾ ਨਾਅਰਾ ਹੋਵੇ ਉਹਨਾਂ ਦੇ ਕੋਲ ਤਾਂ ਬੜਾ ਪਛੜੇ ਪਛੜੇ ਹੋਣ?
ਦੇਖੋ, ਗੱਲ ਇਹ ਹੈ ਕਿ ਉੱਥੇ ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਨੇਤਾ ਦੇ ਬਹੁਤ ਨੇੜਲਾ ਵਿਅਕਤੀ ਹੈ।
ਹੂੰ ਹੂੰ ਓਕੇ ਜੀ।
ਆਸ਼ੂ ਕੁਮਾਰ ਤੇ ਜਿਹੜੇ ਆਪਣੇ ਹਾਂ ਬਿੱਟੂ, ਦੋਨੋਂ ਦੀ ਕਿਸੇ ਨਾ ਕਿਸੇ ਸਮੇਂ ਨੇੜਤਾ ਰਹੀ ਹੈ।
ਰਵਨੀਤ ਸਿੰਘ ਜੀ।
ਪਾਰਟੀ ਦੇ ਅੰਦਰ ਕੀ ਫੈਸਲਾ ਲੈਂਦੇ ਹੈ, ਕਿਵੇਂ ਫੈਸਲਾ ਲੈਂਦੇ ਹੈ, ਤਾਂ ਉਹਨਾਂ ਦਾ ਅੰਦਰੂਨੀ ਮਸਲਾ ਹੈ। ਉਹਨਾਂ ਦੀ ਕੋਈ ਸਟ੍ਰੈਟਜੀ ਵੀ ਹੋ ਸਕਦੀ ਹੈ, ਕਿਉਂਕਿ ਇਹਦੇ ਬਾਰੇ ਹਲੇ ਜਿੰਨਾ ਚਿਰ ਤੱਕ ਉਹ ਆਪਣੇ ਪੱਤੇ ਨਹੀਂ ਖੋਲ੍ਹਦੇ, ਕੁਛ ਨਹੀਂ ਕਿਹਾ ਜਾ ਸਕਦਾ।
ਹੂੰ ਹੂੰ
ਨੰਬਰ ਦੋ, ਭਾਰਤੀ ਜਨਤਾ ਪਾਰਟੀ ਨੂੰ ਇੱਕ ਸੀਟ ਜਿੱਤਣ ਨਾਲ, ਹਾਰਨ ਨਾਲ ਕੋਈ ਫਰਕ ਪੈਂਦਾ ਦਿਸ ਨਹੀਂ ਰਿਹਾ।
ਓਕੇ।
ਇਹਦੇ ਨਾਲ ਜੇ ਫਰਕ ਪਊਗਾ, ਉਹ ਦੋ ਧਿਰਾਂ ਨੂੰ ਪਊਗਾ। ਕਾਂਗਰਸ ਇੱਕ ਸੀਟ ਜਿੱਤ ਜਾਂਦੀ ਹੈ, ਉਹਨਾਂ ਦੇ ਕਾਡਰ 'ਚ ਹੌਸਲਾ ਆਊਗਾ, ਸਤਾਈ ਵਾਸਤੇ ਜੋਸ਼ ਆਊਗਾ।
ਹੂੰ
ਆਮ ਆਦਮੀ ਪਾਰਟੀ ਬਾਰੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਕਿਸਾਨੀ ਨੂੰ ਪਿੱਛੇ ਕਰਿਆ। ਜੇ ਉਹ ਜਿੱਤ ਜਾਂਦੇ ਆ ਤਾਂ ਉਹਨਾਂ ਨੂੰ ਇਸ ਕਿਸਮ ਦਾ ਹੁਲਾਰਾ ਮਿਲ ਸਕਦਾ ਕਿ ਨਹੀਂ, ਇਸ ਗੱਲ ਨਾਲ ਵੋਟ ਪੋਲਿਟਿਕਸ 'ਚ ਕੋਈ ਫਰਕ ਨਹੀਂ ਪੈਂਦਾ।
ਹੂੰ
ਸੁਖਬੀਰ ਸਿੰਘ ਬਾਦਲ ਨੂੰ ਆਪਣਾ ਅਕਸ ਸੁਧਾਰਨ ਦਾ ਮੌਕਾ ਮਿਲ ਸਕਦਾ ਹੈ।
ਹੂੰ
ਹਰ ਧਿਰ ਨੂੰ ਦੂਰ ਤੋਂ ਦੇਖਣ ਲਈ, ਐਨਾਲਿਸਿਸ ਕਰਨ, ਵਿਸ਼ਲੇਸ਼ਣ ਕਰਨ ਲਈ ਇਹਨਾਂ ਚੀਜ਼ਾਂ ਦਾ ਮਤਲਬ ਆਪਾਂ ਕਿਆਸਰਾਈ ਇੱਦਾਂ ਲਗਾ ਸਕਦੇ ਹਾਂ।
ਹੂੰ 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 ਹੂੰ
ਬਾਕੀ ਹਾਲਾਤ ਕਿਹੋ ਜਿਹੇ ਹੈ, ਉੱਥੇ ਵੋਟਰ ਕੀ ਸੋਚਦਾ ਹੈ, ਰਾਜਨੀਤਿਕ ਤੌਰ 'ਤੇ ਦਾਅ ਕਿਹੜੇ ਖੇਡੇ ਜਾਂਦੇ ਹੈ, ਐਨ ਸਮੇਂ 'ਤੇ ਆ ਕੇ ਉੱਥੇ ਬੁੱਢੇ ਨਾਲੇ ਵਾਲਾ ਇਸ਼ੂ, ਉੱਥੇ ਵਪਾਰੀਆਂ ਵਾਸਤੇ ਰਾਹ ਖੁਲ੍ਹਾਉਣ ਵਾਲਾ ਇਸ਼ੂ, ਉਹ ਕਿਸ ਪਾਸੇ ਬੈਠਦਾ, ਜਿਹੜੇ ਵਾਸਤੇ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਨੇ ਆਡਾ ਲਿਆ, ਉੱਥੇ ਕਿਹਾ ਗਿਆ ਕਿ ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਕੀ ਵਪਾਰੀ ਉੱਥੋਂ ਦਾ ਆਮ ਆਦਮੀ ਪਾਰਟੀ ਦੀ ਬਾਂਹ ਫੜੂ?
ਹੂੰ ਹੂੰ ਹੂੰ
ਇਹ ਸਾਰੀਆਂ ਗੱਲਾਂ, ਬਹੁਤ ਸਾਰੇ ਫੈਕਟਰ ਹੈ ਜਿਹੜੇ ਡਿਸਾਈਡ ਕਰਨਗੇ।
ਹੂੰ ਹੂੰ ਬਿਲਕੁਲ। ਖੇਤਰੀ ਪਾਰਟੀ ਦੇ ਇਰਦ ਗਿਰਦ ਨੈਸ਼ਨਲ ਪਾਰਟੀਆਂ ਦਾ ਜਿਹੜਾ ਪੰਜਾ ਜਿਹੜਾ ਵੱਡੇ ਪੱਧਰ ਉੱਤੇ ਦੇਸ਼ ਦੇ ਵਿੱਚ ਅੱਗੇ ਵਧ ਰਿਹਾ, ਇੱਕ ਰਾਸ਼ਟਰ ਇੱਕ ਚੋਣ ਦਾ ਮੁੱਦਾ ਵੀ ਵੱਡੇ ਪੱਧਰ ਉੱਤੇ ਭਖਿਆ ਭਖਿਆ ਹੋਇਆ, ਤੇ ਇੰਨੀ ਦਿਨੀਂ ਲੁਧਿਆਣਾ ਪੱਛਮੀ ਦੀ ਚੋਣ ਤੇ ਉਹ ਚੋਣ ਦਾ ਕੀ ਅਸਰ ਅੰਦਾਜ਼ ਰਹਿਣ ਵਾਲਾ, ਇਹ ਸਾਰੇ ਜਿਹੜੇ ਸਾਰੇ ਪਹਿਲੂ ਬੜੇ ਵਿਸਤਾਰ ਨਾਲ ਸਾਡੇ ਨਾਲ ਸਾਂਝੇ ਕੀਤੇ। ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉੱਘੇ ਪ੍ਰੋਫੈਸਰ, ਵੱਡੇ ਰਾਜਸੀ ਮਾਹਰ ਡਾਕਟਰ ਸਤਨਾਮ ਸਿੰਘ ਸੰਧੂ ਸਾਹਿਬ। ਸੋ ਸੰਧੂ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਲਈ ਵੱਡਮੁੱਲਾ ਸਮਾਂ ਦਿੱਤਾ, ਸ਼ੁਕਰੀਆ।
ਹਾਂ, ਧੰਨਵਾਦ।
E-Mission Punjabi.